Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਸ਼੍ਰੀ ਗੁਰੂ ਰਾਮਦਾਸ ਜੀ ਦੇ 450 ਸਾਲਾ ਗੁਰਗੱਦੀ ਅਤੇ ਸ਼੍ਰੀ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਦਿਵਸ ਨੂੰ ਸਮਰਪਿਤ 450 ਸਾਲਾ ਸ਼ਤਾਬਦੀ ਗੁਰਮਤਿ ਸਮਾਗਮ 15 ਸਤੰਬਰ ਤੋਂ ਲੈ ਕੇ 18 ਸਤੰਬਰ ਤੱਕ ਸ਼੍ਰੀ ਗੋਇੰਦਵਾਲ ਸਾਹਿਬ ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ ਜੀ ਵਿਖੇ ਬੜੇ ਉਤਸ਼ਾਹ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ, ਜਿਸ 'ਚ ਸੰਗਤਾਂ ਵਾਸਤੇ ਥਾਂ-ਥਾਂ ਉੱਪਰ ਕਾਰ ਸੇਵਾ, ਸੰਤ ਮਹਾਂਪੁਰਸ਼, ਇਲਾਕੇ ਦੀ ਸਾਧ ਸੰਗਤ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਵੱਲੋਂ ਵੱਡੇ ਪੱਧਰ ਤੇ ਸੰਗਤਾਂ ਦੇ ਰਹਿਣ ਸਹਿਣ, ਗੁਰੂ ਕਾ ਲੰਗਰ, ਪਾਰਕਿੰਗ ਅਤੇ ਮੈਡੀਕਲ ਕੈਂਪ, ਟ੍ਰੈਫਿਕ ਪ੍ਰਬੰਧ ਮੁਕੰਮਲ ਤੌਰ ਤੇ ਕਰਵਾਏ ਗਏ ਨੇ। ਮੇਲਾ ਵੇਖਣ ਆਉਣ ਵਾਲੇ ਨੌਜਵਾਨਾਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਜ਼ਰੂਰੀ ਬੇਨਤੀ ਕੀਤੀ ਗਈ ਹੈ ਕਿ ਮੇਲੇ ਵਿੱਚ ਆਉਂਦੇ ਸਮੇਂ ਤੇ ਜਾਂਦੇ ਸਮੇਂ ਮੇਲੇ ਵਿੱਚ ਟਰੈਕਟਰ ਉੱਪਰ ਉੱਚੀ ਆਵਾਜ਼ ਵਾਲੇ ਸਪੀਕਰਾਂ ਦੀ ਵਰਤੋਂ ਨਾ ਕਰ ਹੁੱਲੜਬਾਜ਼ੀ ਤੋਂ ਵੀ ਗੁਰੇਜ਼ ਕੀਤਾ ਜਾਵੇ। ਇਹਨਾਂ ਸਮਾਗਮਾਂ ਵਿੱਚ ਵੱਖ-ਵੱਖ ਸ਼ਹਿਰਾਂ ਤੇ ਇਤਿਹਾਸਿਕ ਸਥਾਨਾਂ ਤੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਨਗਰ ਕੀਰਤਨ ਸ੍ਰੀ ਗੋਇੰਦਵਾਲ ਸਾਹਿਬ ਜੀ ਵਿਖੇ ਆਉਣਗੇ। ਇਹਨਾਂ ਸਮਾਗਮਾਂ ਵਿੱਚ ਕੀਰਤਨ ਦਰਬਾਰ ਸਜਾਏ ਜਾਣਗੇ, ਜਿਸ ਵਿੱਚ ਰਾਗੀ, ਢਾਡੀ, ਕਵੀਸ਼ਰ, ਪ੍ਰਚਾਰਕ, ਸੰਤ ਮਹਾਂਪੁਰਸ਼ ਅਤੇ ਹੋਰ ਵਿਦਵਾਨ ਸਾਹਿਬ ਅਤੇ ਪੰਜ ਸ੍ਰੀ ਤਖਤ ਸਾਹਿਬਾਨ ਜੀ ਦੇ ਜਥੇਦਾਰ ਵੀ ਆਉਣਗੇ। ਇਸ ਤੋਂ ਗੁਰਬਾਣੀ ਕੰਠ, ਦਸਤਾਰ ਸਜਾਉਣ ਦੇ ਮੁਕਾਬਲੇ ਵੀ ਕਰਵਾਏ ਜਾਣਗੇ। ਇਸ ਦੇ ਨਾਲ ਨਾਲ ਅੰਮ੍ਰਿਤ ਸੰਚਾਰ ਵੀ ਹੋਵੇਗਾ। ਉੱਥੇ ਕਾਰ ਸੇਵਾ ਸੰਤ ਮਹਾਂਪੁਰਸ਼ ਵੱਲੋਂ ਵੱਡੇ ਪੱਧਰ ਤੇ ਮੇਨ ਸੜਕਾਂ ਉੱਪਰ ਗੁਰੂ ਕਾ ਲੰਗਰ, ਰਹਿਣ ਸਹਿਣ, ਪਾਰਕਿੰਗ ਅਤੇ ਵੱਡੇ ਪੱਧਰ ਤੇ ਪੰਡਾਲ ਸਜਾਏ ਗਏ ਨੇ। ਅਖੀਰ ਵਿੱਚ ਉਹਨਾਂ ਨੇ ਗੁਰੂ ਕੀਆਂ ਸੰਗਤਾਂ ਨੂੰ ਇਸ ਸਮਾਗਮ ਵਿੱਚ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਕੀਤੀ ਹੈ। ਤੁਸੀਂ ਵੀ ਦੇਖੋ ਜ਼ਿਲ੍ਹਾ ਤਰਨਤਾਰਨ ਤੋਂ ਬਿਊਰੋ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਦੇ ਪਿਆਰੇ ਚਰਨਾਂ 'ਚ ਬੇਨਤੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰਦੁਆਰਾ ਧਰਮ ਪ੍ਰਚਾਰ ਕਮੇਟੀ, ਖਾਸ ਕਰਕੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸਰਦਾਰ ਸਿੰਘ ਸਾਹਿਬ ਰਘਬੀਰ ਸਿੰਘ ਜੀ, ਸਾਰਿਆਂ ਵੱਲੋਂ ਇੱਕ ਖੁੱਲ੍ਹੀ ਅਪੀਲ ਹੈ ਸਮੂਹ ਸਾਧ ਸੰਗਤ ਨੂੰ, ਇਸ ਪਿਆਰੀ ਸ਼ਤਾਬਦੀ ਜੋ ਗੁਰੂ ਰਾਮਦਾਸ ਪਿਤਾ ਜੀ ਦਾ ਗੁਰਤਾ ਗੱਦੀ ਪੁਰਬ 450 ਸਾਲਾ, ਗੁਰੂ ਅਮਰਦਾਸ ਸਾਹਿਬ ਜੀ ਦਾ ਜੋਤੀ ਜੋਤ ਪੁਰਬ 450 ਸਾਲਾ, ਇਹ ਦੋਵੇਂ ਸ਼ਤਾਬਦੀਆਂ ਭਾਗਾਂ ਨਾਲ ਗੁਰੂ ਕੀ ਪਿਆਰੀ ਸੰਗਤ ਸ੍ਰੀ ਗੋਇੰਦਵਾਲ ਸਾਹਿਬ ਸ਼ਰਧਾ ਭਾਵਨਾ ਸਤਿਕਾਰ ਸਹਿਤ ਮਨਾ ਰਹੀ ਹੈ। ਇਹਦੇ ਲਈ ਪ੍ਰਸ਼ਾਸਨ ਦਾ ਖਾਸ ਕਰਕੇ ਪ੍ਰਬੰਧ ਬਹੁਤ ਵੱਡਾ ਹੈ ਅਤੇ ਸਮੂਹ ਸਾਧ ਸੰਗਤ ਨੂੰ ਬੇਨਤੀ ਇਹ ਕਰਦੇ ਹਾਂ ਅਸੀਂ ਵੀ ਅੱਗੇ ਨਾਲੋਂ ਬਹੁਤ ਜ਼ਿਆਦਾ ਜੋੜ ਮੇਲਿਆਂ ਵਿੱਚ ਜਿਹੜਾ ਸੁਧਾਰ ਵੀ ਹੋਇਆ।
ਤੇ ਨੌਜਵਾਨਾਂ ਨੂੰ ਖਾਸ ਕਰਕੇ ਅਪੀਲ ਹੈ ਵੀ ਉਹ ਗੁਰੂ ਅਮਰਦਾਸ ਸਾਹਿਬ ਜੀ ਦੇ ਦਰ ਦੇ ਸ਼ਰਧਾ ਸਤਿਕਾਰ ਸਹਿਤ ਦਰਸ਼ਨ ਕਰਨ ਲਈ ਆਉਣ। ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਸੰਸਾਰ ਦੇ ਲਈ ਇੱਕ ਆਦਰਸ਼ ਹੁੰਦੀ ਹੈ ਤੇ ਗੁਰੂ ਅਮਰਦਾਸ ਸਾਹਿਬ ਜੀ ਵੀ ਸੰਸਾਰ ਦੇ ਲਈ ਆਦਰਸ਼ ਨੇ। ਉਹਨਾਂ 12 ਸਾਲ ਜਿਹੜਾ ਇਹ ਗੁਰੂ ਦੀ ਸੇਵਾ ਕਰਕੇ ਸਾਡੇ ਲਈ ਆਦਰਸ਼ ਜਿਹੜਾ ਵਾ ਉਹ ਸੰਸਾਰ ਨੂੰ ਦਿੱਤਾ। ਇਸ ਗੁਰੂ ਦੇ ਘਰ ਦੇ 12 ਦਰਵਾਜ਼ੇ ਨੇ, ਉਹ ਗੁਰੂ ਦੀਆਂ 12 ਬਖਸ਼ਿਸ਼ਾਂ ਨੇ। ਤੇ ਬੇਨਤੀ ਇਹੋ ਹੀ ਹੈ ਸਮੂਹ ਸਾਧ ਸੰਗਤ ਨੂੰ ਵੀ ਨੌਜਵਾਨ ਵੀਰਾਂ ਨੂੰ ਵੀ ਉਹ ਹੁੱਲੜਬਾਜ਼ੀ ਨਾ ਕਰਨ, ਕਿਸੇ ਤਰ੍ਹਾਂ ਦੇ ਟਰੈਕਟਰਾਂ 'ਤੇ ਡੀਜੇ ਲਾਉਣੇ ਜਾਂ ਜਿਹੜੇ ਕਿਸੇ ਤਰ੍ਹਾਂ ਦੇ ਫਾਲਤੂ ਹਾਰਨ ਜਿਹੜੇ ਆ ਵਜਾਉਣੇ, ਉਹਨਾਂ ਤੋਂ ਗੁਰੇਜ਼ ਕੀਤਾ ਜਾਏ ਤੇ ਗੁਰੂ ਅਮਰਦਾਸ ਸਾਹਿਬ ਜੀ ਦੇ ਦਰ 'ਤੇ ਸ਼ਰਧਾ ਸਤਿਕਾਰ ਸਹਿਤ ਦਰਸ਼ਨ ਕੀਤੇ ਜਾਣ। ਨਸ਼ਾ ਕਿਸੇ ਵੀ ਤਰ੍ਹਾਂ ਦਾ ਕੋਈ ਕਰਕੇ ਨਾ ਆਵੇ, ਕੋਈ ਨਾਲ ਨਾ ਲਿਆਵੇ ਕਿਸੇ ਤਰ੍ਹਾਂ ਦਾ ਵੀ। ਇਹ ਜਿਹੜਾ ਵਾ ਇਹ ਪ੍ਰਬੰਧ ਵਿੱਚ ਸਮੂਹ ਸਾਧ ਸੰਗਤ, ਸਾਰੀ ਸਿੱਖ ਕੌਮ ਜਿਹੜੀ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਰੱਬ ਦੇ ਪਿਆਰੇ ਰਹਿੰਦੇ ਆ, ਉਹ ਸਹਿਯੋਗ ਦੇਣ ਤਾਂ ਕਿ ਜਿਹੜੀ ਇਹ ਬਹੁਤ ਵੱਡੀਆਂ ਦੋ ਸ਼ਤਾਬਦੀਆਂ ਨੇ, ਇਹ ਚੜ੍ਹਦੀ ਕਲਾ ਨਾਲ ਅਸੀਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਮਨਾ ਸਕੀਏ। ਇਹ ਖਾਸ ਕਰਕੇ ਬੇਨਤੀ ਹੈ ਵੀ ਨੌਜਵਾਨ ਵੀਰ ਜਿਹੜੇ ਆ ਉਹ ਸਹਿਯੋਗ ਦੇਣ ਤਾਂ ਕਿ ਜਿਹੜੀ ਇਹ ਸ਼ਤਾਬਦੀ ਹੈ ਇਹ ਗੁਰੂ ਅਮਰਦਾਸ ਸਾਹਿਬ ਜੀ ਦੀ ਕਿਰਪਾ ਨਾਲ ਚੜ੍ਹਦੀ ਕਲਾ ਨਾਲ ਮਨਾਈ ਜਾ ਸਕੇ। ਗੁਰੂ ਕੇ ਦੀਵਾਨਾਂ 'ਚ ਆਓ, ਗੁਰੂ ਦਾ ਜਸ ਸੁਣੋ। ਗੁਰੂ ਕੇ ਰਾਗੀ ਸਿੰਘ, ਢਾਡੀ ਸਿੰਘ, ਕਥਾਵਾਚਕ ਸਿੰਘ ਗੁਰੂ ਦੀਆਂ ਸਾਨੂੰ ਜੀਵਨੀਆਂ ਸਰਵਣ ਕਰਵਾਉਂਦੇ ਨੇ। ਅੱਜ ਸੰਸਾਰ ਦੇ ਵਿੱਚ ਇਹ ਕੋਈ ਦੂਜੀ ਰਾਏ ਨਹੀਂ ਹੈ ਵੀ ਜੇ ਸੰਸਾਰ ਦੇ ਵਿੱਚ ਜਿਹੜੀ ਅਸੀਂ ਸੁੰਦਰਤਾ ਦੇਖਦੇ ਹਾਂ, ਇਹ ਗੁਰੂ ਦੇ ਪ੍ਰਚਾਰਕਾਂ, ਗੁਰੂ ਦੇ ਪਿਆਰਿਆਂ ਕਰਕੇ ਹੁੰਦੀ ਹੈ, ਗੁਰਦੁਆਰਿਆਂ ਕਰਕੇ ਹੁੰਦੀ ਹੈ। ਸੋ ਗੁਰਦੁਆਰਿਆਂ ਨਾਲ ਜੁੜੋ, ਆਪਣੇ ਜੀਵਨ ਨੂੰ ਚੜ੍ਹਦੀ ਕਲਾ ਵਿੱਚ ਲਿਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰੇ ਦੇ ਵਿੱਚ ਮੇਲੇ ਸੰਬੰਧੀ ਜਿਹੜੇ ਆ ਰਹੇ, ਕੀ ਕੀ ਪ੍ਰਬੰਧ ਕੀਤੇ ਗਏ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਜਿਹੜੀਆਂ ਲੱਖਾਂ ਦੀ ਤਾਦਾਦ ਵਿੱਚ ਆਉਣ ਦੀ ਸੰਭਾਵਨਾ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਦੀ ਪ੍ਰਬੰਧਕ ਕਮੇਟੀ, ਗੁਰਦੁਆਰਾ ਬਾਉਲੀ ਸਾਹਿਬ, ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀਆਂ ਅਤੇ ਹੋਰ ਇਲਾਕਾ ਨਿਵਾਸੀ ਕਾਰ ਸੇਵਾ ਵਾਲੇ ਪਿਆਰੇ ਮਹਾਂਪੁਰਸ਼ ਨਾਲ ਤੁਸੀਂ ਜੋ ਬੋਰਡ ਪੜ੍ਹੋ, ਉਹਦੇ 'ਤੇ ਵੇਖੋ ਸੈਮੀਨਾਰ ਕਰਨ ਵਾਲੇ ਵੱਡੇ ਵੱਡੇ ਡਾਕਟਰ ਸਾਹਿਬਾਨ ਅਤੇ ਸੁਖਮਨੀ ਸਾਹਿਬ ਦੇ ਜਾਪ ਕਰਨ ਵਾਲੀਆਂ ਸੇਵਾ ਸੁਸਾਇਟੀਆਂ, ਉਹਨਾਂ ਦੇ ਲਈ ਇਹ ਤਕਰੀਬਨ ਇਹ 15 ਸਤੰਬਰ ਤੋਂ ਹੀ ਇਹ ਪ੍ਰੋਗਰਾਮ ਜਿਹੜੇ ਆ ਉਹ ਵੱਖਰੇ ਵੱਖਰੇ ਉਲੀਕੇ ਗਏ ਆ ਅਤੇ ਇਸ਼ਤਿਹਾਰ ਜਿਹੜੇ ਆ ਉਹ ਪਿੰਡਾਂ ਦੇ ਵਿੱਚ ਲਾਏ ਜਾ ਰਹੇ ਆ ਅਤੇ ਨਾਲ ਹੀ ਜਿਹੜੇ ਆ ਹੋਰਡਿੰਗਾਂ ਵੀ ਜਿਹੜੀਆਂ ਵਾ ਉਹ ਸਾਰੇ ਰਸਤਿਆਂ 'ਤੇ, ਇਸੇ ਕਰਕੇ ਇਹ ਗੁਰੂ ਦੇ ਪਿਆਰੇ ਸੇਵਾਦਾਰ ਜਿਹੜੇ ਉਹ ਸੇਵਾ ਨਿਭਾ ਰਹੇ ਆ। ਉਹਦੇ ਉੱਤੇ ਪੂਰੇ ਪ੍ਰਬੰਧ ਲਿਖੇ ਹੋਏ ਆ। ਬਾਕੀ ਔਨਲਾਈਨ ਦਾ ਜ਼ਮਾਨਾ ਅਤੇ ਜਿੱਥੇ ਜਿੱਥੇ ਵੀ ਜੋ ਪ੍ਰੋਗਰਾਮ ਹੋਣੇ ਆ ਔਨਲਾਈਨ, IT wing Shiromani Gurdwara Prabandhak committee the site ਹੈ। ਜਿੱਦਾਂ ਇਹ ਪਿਆਰੇ ਨੇ ਮੀਡੀਆ ਵਾਲੇ ਸਾਰੇ, ਇਹਨਾਂ ਦਾ ਧੰਨਵਾਦ ਵੀ ਹੈ ਵੀ ਇਹ ਦੇਸ਼ ਦੇ ਕੋਨੇ ਕੋਨੇ ਤੱਕ ਇਹ ਗੁਰੂ ਦੀ ਜਿਹੜੀ ਆਵਾਜ਼ ਹੈ ਸੰਸਾਰ ਨੂੰ ਪਹੁੰਚਦੀ ਹੈ। ਉਹਦੇ ਵਿੱਚ ਉਹ ਸਾਰੇ ਪ੍ਰੋਗਰਾਮ ਲਿਖੇ ਗਏ ਆ।
ਇਹ ਬੱਚਿਆਂ ਦੇ ਕੀਰਤਨ ਮੁਕਾਬਲੇ ਵੀ ਨੇ, ਉਹਦੇ ਵਿੱਚ ਸਹਿਜ ਪਾਠ ਦੇ, ਜਿਨ੍ਹਾਂ ਨੇ ਵੇਖੋ ਸਹਿਜ ਪਾਠ ਆਰੰਭ ਕਰੋ ਅਤੇ ਸਹਿਜ ਪਾਠ ਦੇ ਭੋਗ ਵੀ ਪਾਏ ਜਾਣਗੇ, ਤਾਂ ਕਿ ਵੇਖੋ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨਾਲ ਜੁੜੋ। ਅਤੇ ਮੈਂ ਇੱਕ ਸ਼ਬਦ ਹੋਰ ਵਿੱਚ ਬੇਨਤੀ ਕਰਦਾ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਇੱਜ਼ਤ ਕਰੋ, ਵਡਿਆਈ ਕਰੋ, ਤਾਂ ਕਿ ਸੰਸਾਰ ਨੂੰ ਇਹ ਜਿਹੜਾ ਮੈਸੇਜ, ਇਹ ਸੁਨੇਹਾ ਪਹੁੰਚੇ ਵੀ ਗੁਰੂ ਗ੍ਰੰਥ ਸਾਹਿਬ ਜੀ ਇਹ ਪੜ੍ਹਨ ਵਾਸਤੇ ਹਨ, ਸਤਿਕਾਰ ਕਰਨ ਵਾਸਤੇ, ਮੱਥਾ ਟੇਕਣ ਵਾਸਤੇ ਹਨ, ਬੇਅਦਬੀ ਕਰਨ ਵਾਸਤੇ ਨਹੀਂ ਹਨ। ਛੋਟੇ ਛੋਟੇ ਬੱਚਿਆਂ ਨੂੰ ਇਹ ਜ਼ਰੂਰ ਮੇਰਾ ਮੈਸੇਜ ਦਿਓ ਵੀ ਉਹ ਗੁਰੂ ਸਾਹਿਬ ਜੀ ਦਾ ਸਤਿਕਾਰ ਕਰਨ। ਗੁਰੂ ਸਾਹਿਬ ਦਾ ਵੇਖੋ ਬਚਨ ਵੇਖੋ ਕਿੱਡੇ ਸੋਹਣੇ ਆ ਵੀ ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਿਆਈ। ਅਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਇਹੋ ਜਿਹਾ ਉਪਦੇਸ਼ ਦਿੰਦਾ ਹੋਵੇ, ਉਸ ਗੁਰੂ ਦੀ ਬੇਅਦਬੀ ਕੀਤੀ ਜਾ ਸਕਦੀ ਹੈ? ਜਿਹੜਾ ਗੁਰੂ ਉਪਦੇਸ਼ ਦੇਵੇ ਕਿ ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵਾ ਗੁਸਈਆਂ, ਕੋਈ ਅੱਲਾ ਹੈ, ਉਸ ਗੁਰੂ ਸਾਹਿਬ ਜੀ ਦਾ ਸਤਿਕਾਰ ਕਰਨ ਦੀ ਜ਼ਰੂਰਤ ਹੈ। ਉਸ ਗੁਰੂ ਸਾਹਿਬ ਦੀ ਬੇਅਦਬੀ ਕਿੱਦਾਂ ਕੀਤੀ ਜਾ ਸਕਦੀ ਹੈ? ਜਿਹੜਾ ਗੁਰੂ ਸਾਨੂੰ ਇਹ ਉਪਦੇਸ਼ ਦਿੰਦਾ ਹੋਵੇ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਐਸੇ ਸਤਿਗੁਰੂ ਪਾਤਸ਼ਾਹ ਜੀ ਦੀ ਜਿਹੜੀ ਵਡਿਆਈ ਕਰਨੀ, ਸਤਿਕਾਰ ਕਰਨਾ ਸਾਰੇ ਧਰਮ ਦਾ ਫਰਜ਼ ਬਣਦਾ, ਅਤੇ ਉਹ ਆਪਣੇ ਬੱਚਿਆਂ ਨੂੰ, ਖਾਸ ਕਰਕੇ ਨੌਜਵਾਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨਾਲ ਜੁੜਨ ਲਈ ਪ੍ਰੇਰਨਾ ਦੇਣ। ਇਹਦੇ ਲਈ ਸਹਿਜ ਪਾਠ, ਇਹਦੇ ਲਈ ਸੁਖਮਨੀ ਸਾਹਿਬ ਜੀ ਦੇ ਜਾਪ, ਇਹ ਸਾਰੀ ਜਿਹੜੀਆਂ ਸਮਾਪਤੀਆਂ ਇਹ ਉਸ ਦਿਨ ਜੋ ਪ੍ਰੋਗਰਾਮ ਹੈ 15, 16 ਨੂੰ ਕੀਤੇ ਜਾ ਰਹੇ ਆ। 17, 18 ਨੂੰ ਬਹੁਤ ਵੱਡੇ ਜਿਹੜੇ ਉਹ ਕੀਰਤਨ ਦਰਬਾਰ ਜਿਹੜੇ ਦੀਵਾਨ ਸੱਜਣਗੇ, ਉਹਦੇ ਵਿੱਚ ਸਾਰੇ ਸਿੰਘ ਸਾਹਿਬ ਗੁਰੂ ਦੇ ਪਿਆਰੇ ਪਹੁੰਚਣਗੇ। ਅੰਮ੍ਰਿਤ ਸੰਚਾਰ ਹੋਏਗਾ 18 ਸਤੰਬਰ ਦਿਨ ਬੁੱਧਵਾਰ ਨੂੰ, ਅੰਮ੍ਰਿਤ ਛਕੋ। ਕਕਾਰ ਜਿਹੜੇ ਆ ਉਹ ਭੇਟਾ ਰਹਿਤ ਦਿੱਤੇ ਜਾਣਗੇ। ਇਸ ਕਰਕੇ ਹੁੱਲੜਬਾਜ਼ੀ ਦੀ ਲੋੜ ਨਹੀਂ ਹੈ ਅਤੇ ਕਿਰਪਾ ਕਰਕੇ ਨਿਮਰਤਾ ਨਾਲ ਨੀਵੇਂ ਹੋ ਕੇ ਗੁਰੂ ਦੇ ਚਰਨਾਂ ਵਿੱਚ ਨੌਜਵਾਨ ਵੀਰ ਭੈਣ ਭਰਾ ਪਹੁੰਚਣ ਅਤੇ ਨਸ਼ਾ ਜਿਹੜਾ ਵਾ ਉਹਦੇ ਤੋਂ ਗੁਰੇਜ਼ ਕਰਨ। ਗੁਰੂ ਦਾ ਅੰਮ੍ਰਿਤ ਛਕੋ, ਜੀਵਨ ਸੋਹਣਾ ਬਣਾਓ। ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ। ਦੁਨੀਆ 'ਤੇ ਇੱਕੋ ਇੱਕ ਗੁਰੂ ਹੈ ਜਿਹੜਾ ਸਾਨੂੰ ਸੰਸਾਰ ਦੇ ਵਿੱਚ ਅੰਮ੍ਰਿਤ ਪਿਆਉਂਦਾ ਹੈ। ਸੋ ਗੁਰੂ ਸਾਹਿਬ ਨੇ ਸਾਨੂੰ ਖੰਡਾ ਬਾਟਾ ਬਖਸ਼ਿਆ, ਅਸੀਂ ਜਿੱਥੇ ਵੀ ਜਾਈਏ ਖੰਡਾ ਬਾਟਾ ਲੈ ਕੇ ਜਾਈਏ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ 450 ਸਾਲਾ ਗੁਰਗੱਦੀ ਦਿਵਸ, ਧੰਨ ਧੰਨ ਗੁਰੂ ਅਮਰਦਾਸ ਜੀ ਦੇ ਮਹਾਰਾਜ ਜੋਤੀ ਜੋਤ ਦਿਹਾੜੇ 450 ਸਾਲਾ ਜੋ ਸ੍ਰੀ ਗੋਇੰਦਵਾਲ ਸਾਹਿਬ ਮਨਾਏ ਜਾ ਰਹੇ ਆ। ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਕਾਰ ਸੇਵਾ ਸੰਤਾਂ ਮਹਾਂਪੁਰਖਾਂ ਵੱਲੋਂ ਸਮੂਹ ਸੰਪਰਦਾਇ ਬਾਬਾ ਬਸਤਾ ਸਿੰਘ ਜੀ, ਬਾਬਾ ਅਮਰੀਕ ਸਿੰਘ ਜੀ ਛੋਟੇ ਘੁੰਮਣਾ ਵਾਲੇ, ਬਾਬਾ ਦਲੇਰ ਸਿੰਘ ਜੀ ਫਲਾਹੀ ਸਾਹਿਬ ਵਾਲੇ, ਬਾਬਾ ਸੁਰਜੀਤ ਸਿੰਘ ਜੀ ਕੈਰੋਂ ਵਾਲੇ, ਬਾਬਾ ਸੁਖਵਿੰਦਰ ਸਿੰਘ ਜੀ ਕਾਦਰਾਬਾਦ ਵਾਲੇ ਸਮੂਹ ਸੰਗਤਾਂ ਵੱਲੋਂ ਇੱਥੇ ਸਥਾਨ ਦੇ ਗੁਰੂ ਕੇ ਲੰਗਰ ਲਗਾਏ ਜਾ ਰਹੇ ਆ, ਜੋ 15 ਤਰੀਕ ਤੋਂ ਲੈ ਕੇ 19 ਤਰੀਕ ਤੱਕ ਦਿਨ ਰਾਤ ਚੱਲਣਗੇ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਇੱਥੇ ਸੰਗਤਾਂ ਦੇ ਰਹਿਣ ਵਾਸਤੇ, ਸੰਗਤਾਂ ਦੇ ਜਲ ਪਾਣੀ ਵਾਸਤੇ ਗੁਰੂ ਕੇ ਲੰਗਰ ਜੋ ਸਮੂਹ ਸੰਪਰਦਾ ਬਾਬਾ ਬਸਤਾ ਸਿੰਘ ਜੀ ਵੱਲੋਂ ਚਲਾਏ ਜਾ ਰਹੇ ਨੇ। ਆਹ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਹਨਾਂ ਸ਼ਤਾਬਦੀ ਵਿੱਚ ਹਿੱਸੇ ਪਾਓ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੋ ਆਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਕਾਰ ਸੇਵਾ ਵਾਲੇ ਸੰਤ ਮਹਾਂਪੁਰਖ, ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੇ ਨਿਰਮਲੇ ਸੰਪਰਦਾਇ ਸਮੂਹ ਸੰਗਤਾਂ ਪਹੁੰਚ ਰਹੀਆਂ ਨੇ। ਆਪ ਸੰਗਤਾਂ ਨੂੰ ਬੇਨਤੀ ਹੈ ਕਿ ਸਮਾਗਮ ਵਿੱਚ ਵੱਧ ਚੜ੍ਹ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।